ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਝੋਟੀ ਆ, ਤਾਜੀ ਸੂਈ ਵੀ ਆ, ਦੋ ਕੱਟੀਆਂ ਨੇ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਜੇਠੂਕਾ ਤੇ ਅਹ, ਰਹਿ ਜਾਂਦਾ ਪਟਿਆਲਾ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਝੋਟੀ ਦੇ ਨਾਲ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਬਾਈ ਪੰਜ ਪੰਜਵਾਂ ਦਿਨ ਹੈ ਇਹਨੂੰ।
ਪੰਜਵਾਂ ਦਿਨ।
ਹਾਂ, ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂ, ਲੇਵਾ ਲੂਵਾ ਦਿਖਾ ਦੇ ਡਾਕਟਰ।
ਲੇਵਾ ਕਮਾਲ ਆ। ਬੱਚਾ ਕੀ ਆ ਬਾਈ?
ਹਾਂ, ਬੱਚਾ ਕੱਟਾ ਬਾਈ।
ਕੱਟਾ ਦਿੱਤਾ।
ਹਾਂ, ਕੱਟਾ ਚੰਗਾ ਬਾਈ।
ਕੱਟਾ ਚੰਗਾ ਨਾ।
ਮਾਂ
ਹੂੰ ਮੱਝ ਵੀ ਚੰਗੀ ਆ ਬਾਈ। ਫੇਸ ਦੇਖੋ, ਸਿੰਗ ਦੀ ਕੁਆਲਿਟੀ ਦੇਖੋ, ਦੋਨੇ ਸਿੰਗ ਕਰਮ ਵਾਲੀ ਦੇ ਇੱਕੋ ਜਿਹੇ ਆ। ਕੱਦ ਫੁੱਲ ਆ ਹਨਾ, ਫੁੱਲ ਕੱਦ ਆ।
ਕੱਦ ਫੁੱਲ ਆ ਜੀ, ਆਹ ਦੇਖ ਲਓ ਮੇਰੇ ਮੋਢੇ ਤੱਕ ਆਉਂਦੀ ਆ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਇਧਰੋਂ ਜੱਜਮੈਂਟ ਲੱਗ ਜੂ ਅਗਲੇ ਨੂੰ। ਲੈ
ਹਾਂ ਬਾਈ ਲੈ ਬਰਾਬਰ ਖੜਾ, ਫੁੱਲ ਕੱਦ ਆ, ਰਾਜੀ ਚੰਗੀ ਆ, ਥਣ ਬੜਾ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਾਈ, ਧਾਰਾਂ ਮਾਰ ਕੇ ਦਿਖਾ ਦਿੰਦੇ ਆ ਮਗਰੋਂ ਆਪਾਂ ਵੀਡੀਓ 'ਚ।
ਠੀਕ ਆ। ਆਰਡਰ ਕਮਾਲ ਦਾ ਨਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਹਾਂ, ਚਵਾਈ ਇੱਕ ਨੰਬਰ ਆ, ਤੋੜ ਕੇ ਦਿਖਾ ਦਿੰਦੇ ਆ
ਤੋਰ ਕੇ ਦਿਖਾ ਦਿਓ ਬਾਈ। ਚੰਗੀ ਆ ਬਾਈ, ਕੱਦ ਫੁੱਲ ਆ, ਵੱਡੀ ਗੱਲ ਕਿਉਂ ਚੰਗੀ ਆ ਝੋਟੀ। ਕਿੰਨਾ ਕੁ ਬੋਲਾ ਦੱਸਿਆ ਬਾਈ ਨੇ ਹੁਣ?
ਬਾਈ। ਹੁਣ ਗਿਆਰਾਂ ਕਿਲੋ ਆਪਾਂ ਦਸ ਕਹਿ ਕੇ ਦੇਣੇ ਆ ਡਾਕਟਰ।
ਠੀਕ ਆ, ਗਿਆਰਾਂ ਲੀਟਰ ਬਾਈ ਕਹਿੰਦਾ ਦਸ ਲੀਟਰ ਮੰਨ ਕੇ ਆ ਜਾਓ ਬਾਈ।
ਹਾਂ,
ਤੇ ਕੱਦ ਚੰਗਾ ਗਾ, ਚੰਗੀ ਆ, ਸਮੀ ਭਲੀ ਆ ਬਾਈ ਝੋਟੀ।
ਆ ਜਾ ਪੁੱਤ।
ਥਣ ਬਹੁਤ ਚੰਗਾ। ਚਵਾਈ ਕਿਵੇਂ ਆ? ਚੰਗੀ ਆ?
ਚਵਾਈ ਇੱਕ ਨੰਬਰ ਆ ਬਾਈ, ਧਾਰਾਂ ਮਾਰ ਕੇ ਦਿਖਾ ਦਾਂਗੇ ਮਗਰੋਂ।
ਠੀਕ ਆ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂਗੇ।
ਹਾਂ,
ਸੂਈ ਸਵਾਈ ਆ, ਜੇਰ ਵਗੈਰਾ ਕੰਪਲੀਟ ਆ?
ਓਕੇ ਆ ਵੀਰੇ।
ਠੀਕ ਆ ਬਾਈ।
ਹੁਣ ਲੇਵਾ ਲੂਵਾ ਦਿਖਾ ਡਾਕਟਰ ਮਗਰੋਂ।
ਹੂੰ ਲੇਵਾ ਕਮਾਲ ਆ ਬਾਈ। ਲੈ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਟਾਈਮ ਵੀ ਕੁਛ ਨਹੀਂ ਹੋਇਆ ਹਨਾ। ਸ਼ਾਮ, ਹਾਂ ਸ਼ਾਮ ਤੱਕ ਦੇਖੋ ਬਾਈ ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ।
ਟਾਈਮ ਤਾਂ ਬਾਈ ਅੱਧਾ ਦਿਨ ਪਿਆ ਜੇ।
ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਡਾਕਟਰ ਲੈਣ ਦੇਣ ਜਾਂ ਬਸ ਇੱਕ ਦਸ ਆ।
ਇੱਕ ਲੱਖ ਦਸ ਹਜ਼ਾਰ ਰੁਪਇਆ।
ਹਾਂ, ਹੋ ਜੂ ਬਾਈ।
ਮਾਨਤਾਨ ਹੋ ਜੂ। ਠੀਕ ਆ,
ਬਾਕੀ ਹੋਰ ਆ ਡਾਕਟਰ, ਐਡੀ ਝੋਟੀ ਆ ਬਾਈ, ਤੋਕੜ ਵੀ ਪਚਾਸੀ ਨੱਬੇ ਹਜ਼ਾਰ ਦੀ ਵਿਕ ਜਾਂਦੀ ਆ ਜਿਹਦੇ ਤੋਕੜ ਗੱਭਣ ਹੋ ਜੇ ਹੈ।
ਸਹੀ ਗੱਲ ਆ ਬਾਈ। ਹੂੰ ਨਹੀਂ ਮੁੱਲ ਜਾਇਜ਼ ਆ ਬਾਈ।
ਹਾਂ, ਮੁੱਲ ਜਮਾ ਜਾਇਜ਼ ਕਰਿਆ ਆਪਣਾ, ਐ ਨੀ ਪਿਓਰ ਮੋਹਰਾ ਜਾਂ ਕੱਲੀ ਪੂਛ ਮਾੜੀ ਚਿੱਟੀ ਆ, ਹੋਰ ਕਿਤੇ ਇੱਕ ਚਿੱਟਾ ਵਾਲ ਵੀ ਨਹੀਂ।
ਹੂੰ ਸਹੀ ਗੱਲ ਆ ਬਾਈ। ਦੁੱਧ ਵਾਲੀ ਝੋਟੀ ਆਉ।
ਹਾਂ ਹਾਂ, ਦੁੱਧ ਵਾਲੀਆਂ ਬਰੀਕੀ ਵਾਲੇ ਡਾਕਟਰ, ਐ ਨੀ ਮੋਟੇ ਪਿੰਡੇ ਦੀ ਹੋਊਗੀ। ਲੈ ਬਰੀਕੀ ਵਾਲੀ ਝੋਟੀ ਆ।
ਹੂੰ ਸਹੀ ਗੱਲ ਆ। ਲੈ ਬਰੀਕੀ ਵਾਲੀ ਹੈਗੀ।
ਹਾਂ, ਤੇ ਧਾਰਾਂ ਮਾਰ ਕੇ ਦਿਖਾਈ ਦਿੰਨੇ ਆ ਮਾੜਾ ਬੱਚਾ ਲਾ ਕੇ।
ਹਾਂ ਠੀਕ ਆ ਬਾਈ, ਦਿਖਾ ਦਿਓ ਬਾਈ ਕੋਈ। ਠੀਕ ਆ। ਆਰਡਰ ਕਮਾਲ ਦਾ ਬਾਈ, ਚਵਾਈ ਚੋਈ ਦਿਖਾ ਨੇ ਚੰਗੀ ਆ ਬਾਈ। ਕਹਿੰਦਾ ਫੇਸ ਬੜਾ ਚੰਗਾ ਕਰਮ ਵਾਲੀ ਦਾ। ਬੱਚਾ ਮਗਰ ਕੱਟਾ, ਕੱਟਾ ਵੀ ਚੰਗਾ ਹੈਗਾ ਬਾਈ। ਠੰਡੀ ਬਹੁਤ ਆ ਹਨਾ।
ਠੰਡੀ ਬਹੁਤ ਆ ਬਾਈ,
ਲੈ ਬਾਈ ਠੰਡੀ ਠੰਡੀ ਫੁੱਲ ਆ। ਧਾਰਾਂ ਬਾਕੀ ਦਿਖਾਉਂਦੇ ਆ। ਪਸਮਾ ਚੈੱਕ ਕਰੋ ਬਾਈ, ਕਿਆ ਬਾਤ ਆ। ਪਸਮਾ ਬਹੁਤ ਚੰਗਾ ਯਾਰ ਹਨਾ।
ਉਸ ਮਾਂ ਦਾ ਬਾਹਲਾ ਚੰਗਾ ਡਾਕਟਰ।
ਬਾਕੀ ਚਵਾਈ ਵੀ ਦਿਖਾਉਂਦਾ, ਫੇਸ ਬੜਾ ਚੰਗਾ, ਸਿੰਗ ਸੁੰਗ ਚੰਗਾ।
ਚਵਾਈ ਵੀ ਬਾਈ ਇੱਕ ਨੰਬਰ ਆ, ਥੱਲੇ ਕੁੱਤੀਆਂ ਕਰਦੀ ਐ, ਐ ਨੀ ਹੈ ਵੀ ਮਾੜੀ ਚਵਾਈ ਹੋਊਗੀ।
ਅੱਛਾ ਹੂੰ ਲੈ ਚੋਣ ਬੜਾ ਚੰਗਾ ਯਾਰ ਹਨਾ, ਗਾਵਾਂ ਨਾਲ ਦਾ ਚੋਣ ਆ ਹਨਾ।
ਲੈ ਬਾਹਲਾ ਚੰਗਾ ਚੋਣ ਲੱਗਿਆ। ਹਾਂ, ਲੈ
ਕਿਆ ਬਾਤ ਆ। ਚਵਾਈ ਚੂਈ ਫੁੱਲ ਚੰਗੀ ਆ ਬਾਈ। ਲੈ ਚਵਾਈ ਚੈੱਕ ਕਰ ਲਓ, ਕਿਆ ਬਾਤ ਆ। ਲੈ ਕਿਆ ਬਾਤ ਆ।
ਬਾਕੀ ਹੁਣ ਦਿਖਾ ਦੇ ਡਾਕਟਰ ਮਗਰੋਂ, ਪਸਮ ਕੇ ਦੇਖ ਲੈ, ਝੋਟੀ ਹੋਰ ਹੀ ਬਣ ਗਈ ਥੱਲੇ।
ਹੂੰ ਸਹੀ ਗੱਲ ਆ ਬਾਈ। ਲੈ ਕਿਆ ਬਾਤ ਆ। ਲੈ ਮੁੱਲ ਇੱਕ ਲੱਖ ਦਸ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਈ ਇਹ ਕੱਟੀ ਦੀ ਕਿੰਨੀ ਕੁ ਉਮਰ ਆ?
ਇਹ ਬਾਈ ਗਿਆਰਾਂ ਕੁ ਮਹੀਨੇ ਦੀ ਕੱਟੀ ਆ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਹਾਂ, ਇਹ ਬਾਈ ਐਮ ਉਨੱਤੀ ਵੀ ਗਿਆ ਆਪਾਂ ਨੂੰ ਤਾਂ।
ਅੱਛਾ, ਮਾਂ ਦਾ ਦੁੱਧ ਬਾਈ?
ਹਾਂ, ਮਾਂ ਦੁੱਧ ਬਾਈ ਦਾ ਸਤਾਰਾਂ ਅਠਾਰਾਂ ਕਿਲੋ ਦਾ ਹੈਗਾ।
ਠੀਕ ਆ।
ਹਾਂ, ਹਰਿਆਣੇ ਚੋਂ ਮੈਂ ਹੀ ਆਈ ਸੀ, ਉਹਦੀ ਕੱਟੀ ਆ।
ਠੀਕ ਆ, ਝੋਲੀ ਚੰਗੀ ਆ।
ਹਾਂ, ਥਣ ਦਿਖਾ ਬਾਈ, ਬਾਹਲੇ ਚੰਗੀ ਆ।
ਹਾਂ, ਝੋਲੀ ਚੰਗੀ ਆ ਨਾ।
ਹਾਂ, ਬਾਕੀ ਆਹ ਦੇਖ ਲਾ, ਸਿੰਗੀ ਡਾਕਟਰ ਨੇ ਇੱਥੇ ਹੀ ਮੋੜ ਜਾਣੀ ਆ ਬਾਈ, ਜਮਾਂ ਹੀ ਮੋੜਦੀ ਹੁੰਦੀ ਆ ਬਸ, ਇੱਥੇ ਉਹਨੇ ਨਾਲ ਹੀ ਲਾ ਜਾਣੇ ਆ,
ਖੋਲ ਦੇ ਮਾੜੀ, ਤੋਰ ਦਈਏ ਬਾਈ। ਜਮਾਂ ਹੀ ਨਾਲੋਂ ਮੋੜਦੀ ਆਉਂਦੀ ਹੈ ਨਾ। ਹੂੰ, ਤਿਆਰੀ ਦੇ ਸਿੰਘ ਦਾ ਬਈ ਜਿਹੜਾ ਮੋੜ ਆ ਪਾਉਣਾ ਸ਼ੁਰੂ ਕਰ ਲਿਆ ਇਹਨੇ, ਨਾਲ ਹੀ ਮੋੜਨਾ ਸਿੰਘ ਜਮਾ।
ਨਾਲ ਹੀ ਮੋੜਨਾ ਬਾਈ।
ਹੂੰ, ਚੰਗੀ ਆ ਕੱਟੀ ਬਾਈ, ਸਮੀ ਭਲੀ ਆ, ਕੱਦ ਠੀਕ ਆ ਬਾਈ, ਝੋਲੀ ਵੀ ਚੰਗੀ ਆ ਕਰਮ ਵਾਲੀ, ਮਾਂ ਦਾ ਦੁੱਧ ਵੀ ਚੰਗਾ ਤੇ ਚੰਗੇ ਸੀਮਨ ਦੀ ਦੱਸਿਆ ਬਾਈ ਨੇ। ਹਰਿਆਣੇ ਚੋਂ ਬਾਈ ਕਹਿੰਦਾ ਆਈ ਆ ਕੱਟੀ ਇਹ।
ਡਾਕਟਰ ਚੰਗੇ ਜਾਨਵਰ ਦਾ ਮਗਰ ਦੇਖ ਲਾ, ਥਣ ਥੁਣੀ ਦੱਸ ਦਿੰਦੇ ਆ, ਗੂਠਿਆਂ ਲੱਗਿਆ ਹੋਣੀ ਕਿੰਨੀ।
ਹੂੰ, ਤੇ ਕੀ ਮੁੱਲ ਆ ਜਾਇਜ਼?
ਇਹ ਅਠਾਰਾਂ ਹਜ਼ਾਰ ਰੁਪਏ ਡਾਕਟਰ, ਮਾਨ ਮਾੜਾ ਮੋਟਾ ਕਰ ਦਾਂਗੇ ਬਸ।
ਮਾਨਤਾਨ ਹੋ ਜੂ। ਅਠਾਰਾਂ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਝੋਲੀ ਦੇਖੋ, ਝੋਲੀ ਬੜੀ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ। ਅੱਗੇ ਭਰਾ ਤਿੰਨ ਨੰਬਰ ਕੱਟੀ, ਕਿੰਨੀ ਉਮਰ ਹੈ ਜੀ?
ਇਹ ਵੀਹ ਮਹੀਨਿਆਂ ਦੀ ਡਾਕਟਰ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਹਾਂ, ਇਹ ਨਹੀਂ ਪਤਾ ਡਾਕਟਰ ਨੇ ਕਿਹੜੀ ਟੀਕੇ ਦੀ ਆ।
ਠੀਕ ਆ, ਮਾਂ ਦਾ ਦੁੱਧ ਬਾਈ?
ਹਾਂ, ਮਾਂ ਦਾ ਦੁੱਧ ਬਾਈ ਇਹਦਾ ਵੀ ਅਠਾਰਾਂ ਕਿਲੋ ਦਾ ਗਿਆ।
ਠੀਕ ਆ।
ਹਾਂ, ਥਾਣੇ ਦੇ ਮਗਰੋਂ ਝੋਲੀ ਦਿਖਾ ਡਾਕਟਰ, ਪੂਰੀ ਸਿਰਾ ਹੀ ਆ ਥੱਲਿਓਂ ਕੱਟੀਆਂ ਦੋਨੇ
ਹੂੰ ਹੂੰ, ਕਿਆ ਬਾਤ ਆ, ਝੋਲੀ ਬਹੁਤ ਚੰਗੀ ਹੈ ਨਾ।
ਗਾਈਆਂ ਨਾਲ ਦੀ ਆ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੈਂ,
ਮਾਂ ਦਾ ਰਿਕਾਰਡ ਆ ਜਿਹੜਾ ਬਾਈ ਨੇ ਬਹੁਤ ਚੰਗਾ ਦੱਸਿਆ, ਫੇਸ ਬੜਾ ਚੰਗਾ, ਸਿੰਗ ਬਹੁਤ ਚੰਗਾ।
ਸਿੰਘ ਸੁੰਗੇ ਵੀ ਨਾਲ ਹੀ ਮੋੜੀ ਬੈਠੀ ਆ।
ਸਹੀ ਗੱਲ।
ਬਸ ਤਿੰਨਾਂ ਚਾਰਾਂ ਮਹੀਨੇ ਟੀਕਾ ਲੈ ਲੈਣਾ ਨੇ।
ਹਾਂ, ਵੈਸੇ ਤਾਂ ਕਾਬਲੀ ਆ ਟੀਕੇ ਦੇ ਬਸ।
ਹਾਂ, ਬਾਕੀ ਮੈਂ ਵਜਨ ਵਜਨ ਬਣ ਜਾਊਗਾ ਤੁਹਾਨੂੰ ਝੋਟੀ ਦਾ।
ਹਾਂ, ਥੋੜੀ ਸਮਾਈ ਭਾਲਦੀ ਆ ਬਸ।
ਹਾਂ,
ਹੂੰ, ਤੇ ਕੀ ਮੁੱਲ ਆ ਜਾਇਜ਼ ਆ ਭਰਾ?
ਮੁੱਲ ਡਾਕਟਰ ਬਸ ਇਹਦਾ ਜਮਾ ਦੇਣ ਲੈਣਾ ਸਤਾਈ ਹਜ਼ਾਰ ਰੁਪਈਆ, ਬਸ ਮਾੜਾ ਮੋਟਾ ਕਰ ਦਿਆਂਗੇ ਬਾਈ।
ਮਾਨਤਾਨ ਹੋ ਜੂ। ਸਤਾਈ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।